ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਜਰਸੀ ਤਾਜੀ ਸੂਈ ਵੀ ਤੇ ਇੱਕ ਗੱਭਣ ਵੈੜ ਤੇ ਇੱਕ ਤਾਜੀ ਝੋਟੀ ਸੂਈ ਵੀ ਤੇ ਇੱਕ ਝੋਟੀ ਗੱਭਣ, ਚਾਰ ਨਗ ਸੇਲ ਆ। ਡਿਟੇਲ ਇਹਦੇ ਬਾਰੇ ਪੁੱਛਦੇ ਆਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਤਰੇਹਠ ਵੀਹ ਛੇ ਸੌ ਇਕਾਹਠ।
ਇਕਾਹਠ।
ਆਪਾਂ ਅੱਠ ਕੁ ਦਿਨ ਪਹਿਲਾਂ ਵੀਡੀਓ ਪਾਈ ਸੀਗੀ ਪੰਜ ਛੇ ਨਗਾਂ ਦੀ, ਸਾਰੇ ਵਿਕ ਗਏ।
ਹਾਂਜੀ, ਸਾਰੇ ਵੇਚ ਪੂਰੇ ਵਧੀਆ ਜੀ।
ਠੀਕ ਹੈ, ਵਧੀਆ ਫੋਨ ਆਇਆ ਜਾਵਾਂ। ਠੀਕ ਹੈ, ਅੱਜ ਆਪਾਂ ਪਹਿਲਾ ਨੰਬਰ ਜਿਹੜੀ ਝੋਟੀ ਕੀ ਆਪਾਂ ਗੱਭਣ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਹੈ ਜੀ?
ਹਾਂਜੀ, ਇਹ ਦੂਜਾ ਸੂਆ ਜੀ ਪਿਓਰ।
ਦੂਜਾ ਸੂਆ, ਦਿਨ ਕਹਿ ਲੈਂਦੀ ਹੈ ਹਜੇ?
ਦਿਨ ਲੈ ਲਈ ਹਜੇ ਪੰਜ ਛੇ ਦਿਨ ਬਾਕੀ ਹੈ ਜੀ।
ਹਫਤਾ ਲਗਭਗ ਸੂਣ ਚ ਬਾਕੀ ਪਿਆ।
ਹਾਂਜੀ,
ਪਹਿਲੇ ਸੂਏ ਆਪਾਂ ਨੂੰ ਮਾਲਕਾਂ ਨੇ ਦੁੱਧ ਦੱਸਿਆ ਹੋਣਾ ਵੀ ਅਸੀਂ ਇੰਨਾ ਚੋਇਆ।
ਪਹਿਲੇ ਸੂਏ ਬਾਈ ਸਾਢੇ ਬਾਰਾਂ ਤੇ ਤੇਰਾਂ ਲੀਟਰ ਕਹਿੰਦੇ ਚੋਇਆ।
ਜਾਇਜ਼ ਗੱਲ ਆ, ਐਵੇਂ ਆਪਾਂ ਕੱਦ ਬੈਠ ਦੇਖ ਕੇ ਕਹੇ ਜੇ ਪੰਦਰਾਂ ਦਿੱਤਾ ਉਹ ਵੀ ਕੋਈ ਫਾਇਦਾ ਨਹੀਂ ਹੈ।
ਨਹੀਂ ਬਾਈ, ਸਾਢੇ ਬਾਰਾਂ ਤੋਂ ਤੇਰਾਂ ਲੀਟਰ ਕਹਿੰਦੇ, ਐਨ ਮਿੰਟੀ ਵਾਲਾ ਕੰਡੇ ਵਾਲਾ ਦੁੱਧ ਦਿੱਤਾ।
ਠੀਕ ਹੈ, ਖਿੱਚਣ ਖੁੱਚਣ ਆਪਾਂ ਚੀਪਾ ਓਕੇ ਆ ਜਾਵਾਂ।
ਚੀਪਾ ਵੀਰੇ ਐਨ ਮਖਿਆਲ ਵਰਗਾ ਹੈ, ਸ਼ਹਿਦ ਵਰਗਾ।
ਠੀਕ ਹੈ, ਅੰਦਾਜ਼ ਅੰਦਾਜ਼ਾ ਜਾਇਦ ਕੀ ਵੀ ਸਾਢੇ ਬਾਰਾਂ ਪਲੂਣ ਨੇ ਪਾਇਆ,
ਗਾਰੰਟੀ ਹੋਊ ਆਪਣੀ ਉਹ ਗੱਲ ਦੀ। ਬਾਈ ਪੰਦਰਾਂ ਮੰਨ ਕੇ ਲੈ ਲਈ ਬਾਈ, ਗਾਰੰਟੀ ਹੈ ਚੌਦਾਂ ਵਾਲੀ ਤਾਂ, ਖੁੱਲਾ ਡੁੱਲਾ ਨਾਰਮਲ ਦੁੱਧ ਦੇਣਾ ਇਹਨੇ।
ਚੌਦਾਂ ਵਾਲੀ ਹੈਗੀ ਆ। ਠੀਕ ਹੈ, ਲੇਵੇ ਤੇ ਬਟਨ ਵਾਲੀ ਝੋਟੀ ਆ ਜਮਾ ਹਨਾ, ਧੋਰੀ ਬਾਹਰ ਨੂੰ ਇਹਨੂੰ।
ਹਾਂ
ਸੋ ਵੀਰੋ ਕੱਦ ਵੱਡ ਦੇਖੋ, ਫੁੱਲ ਕੱਦ ਆ ਜਮਾ, ਛੋਟੀ ਨਹੀਂ।
ਬਾਈ, ਫੁੱਲ ਹਾਈਟ ਵਾਲੀ ਝੋਟੀ ਹੈ ਤੇ ਆਹ ਵਜਨ ਦੇਖੋ ਤੁਸੀਂ, ਲੰਮੀ ਲੰਜੀ ਬਹੁਤ ਆ।
ਠੀਕ ਹੈ, ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਜਮਾ ਤੇ ਰਾਜੀ ਸਮੀ ਪਲੀ ਵੀ ਜਮਾ। ਤੇ ਬਾਕੀ ਲੇਵੇ ਦੀ ਗੱਲ ਕਰੀਏ ਆਪਾਂ, ਮੂਹਰਲੇ ਥਣਾਂ 'ਚ ਫੁੱਟ ਦੀ ਵਿੱਥੀ ਤੇ ਮਗਰ ਥਣਾਂ 'ਚ ਪੌਣੇ ਫੁੱਟ ਦੀ ਵਿੱਥੀ ਤੇ ਪਤਲੀ ਚਮੜੀ ਦੇ ਵਿੱਚ ਆ, ਸਮਿੱਲਾ ਆਉਂਦੇ ਚਮੜੀ ਦੇ ਵਿੱਚੋਂ ਜਮਾ ਤੇ ਰਾਜੀ ਪਲੀ ਪੁਲੀ ਬਹੁਤ ਆ। ਦੂਜਾ ਸੂਆ ਸੂੰਦੀ ਆ, ਹਫ਼ਤਾ ਲੈ ਜੇ, ਅੱਠ ਦਿਨ ਲੈ ਜੇ, ਛੇ ਦਿਨ ਲੈ ਜੇ, ਇੰਨਾ ਟਾਈਮ ਇਹਦਾ ਸੂਣ 'ਚ ਬਾਕੀ ਪਿਆ ਹੈਗਾ। ਤੇ ਪਹਿਲੇ ਸੂਏ ਬਾਰਾਂ ਸਾਢੇ ਬਾਰਾਂ ਕਿਲੋ ਦੁੱਧ ਤੇ ਚੱਲੀ ਐ, ਐਤਕੀ ਚੌਦਾਂ ਕੁ ਮੰਨ ਕੇ ਲੈ ਲਿਓ। ਚੰਗੀ ਕੇਅਰ ਕਰਾਂਗੇ ਆਪਾਂ ਪੰਦਰਾਂ ਹੀ ਪਾ ਸਕਦੇ, ਪਰ ਚੌਦਾਂ ਤੇ ਨਾਰਮਲ ਇਹਨੇ ਆਰਾਮ ਨਾਲ ਚੱਲਣਾ ਹੈਗਾ। ਤੇ ਥਣ ਬਹੁਤ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ। ਸੋ ਦੇਖ ਸਕਦੇ ਹੋ ਲੇਵੇ ਵਾਲੇ ਪਾਸੋਂ ਪੂਰੀ ਓਕੇ ਸਾਫ ਸੁਥਰੀ ਆ। ਸੋ ਚਾਰੇ ਥਣਾਂ ਦੀ ਬਿੱਥੀ ਦੇਖੋ, ਰਾਜੀ ਸਮੀ ਪਲੀ ਵੀ। ਤੇ ਭਾਈ ਮੜੇ ਨਾਲ ਖੜੀ ਇਹਦੇ। ਸੋ ਕੱਦ ਦਾ ਅੰਦਾਜ਼ਾ ਦੇਖੋ, ਵੱਡੀ ਆ, ਕੋਈ ਵੀਰ ਇਹ ਨਾ ਕਹੇ ਵੀ ਅਸੀਂ ਜਾਬਰ ਢਿੱਲੋਂ ਤੇਲ ਬਚ ਗਿਆ, ਛੋਟੀ ਨਿਕਲ ਗਈ। ਤੇ ਰੇਟ ਕੀ ਰਹਿਣਗੇ ਇਹਨਾਂ ਦੇ?
ਰੇਟ ਵੀ ਜਾਇਜ਼ ਹੋਣਗੇ, ਪਰ ਹੋਣਗੇ ਫੋਨ
ਲੱਖੋਂ ਬਾਹਰ ਹੀ ਹੋਣਗੇ,
ਬਸ ਬਾਈ, ਫੋਨ ਤੇ ਦੱਸਾਂਗੇ ਕੀ ਹੋਣਾ।
ਬਸ ਚੀਜ਼ ਦੇ ਹਿਸਾਬ ਨਾਲ ਹੋਣਗੇ।
ਹਾਂਜੀ ਹਾਂ,
ਠੀਕ ਹੈ, ਤੇ ਅੱਗੇ ਦੋ ਨੰਬਰ ਜਿਹੜੀ ਸੂਈ ਸਵਾਈ ਦੇਖੀ ਜਾਂਦੇ ਆਪਾਂ,
ਇਹਨੂੰ ਸੂਈ ਨੂੰ ਬਾਈ ਅੱਜ ਚੌਥਾ ਦਿਨ।
ਹੁਣ ਸਵੇਰ ਦਾ ਟਾਈਮ ਚਵਾਈ ਇਹਦੀ ਹੋਣੀ ਹੈ ਹਨਾ।
ਹਾਂ, ਹੋਣੀ ਹੈ ਬਾਈ।
ਠੀਕ ਹੈ, ਬੱਚਾ ਪਾਤਾ ਇਹਨੇ ਮੇਲ ਕਾਫ।
ਹਾਂ, ਬੱਚਾ ਕੱਟਾ ਬਾਈ।
ਸੋ ਕੱਟਾ ਕਿਸੇ ਚੰਗੇ ਸਾਹਣ ਦਾ ਲੱਗਦਾ ਹਨਾ।
ਹਾਂ ਬਾਈ, ਸਮੇਂ ਖੜਾ ਬਹੁਤ।
ਸੋ ਵਧੀਆ ਪਾਲਣ ਵਾਲਾ ਕੱਟਾ, ਬਰੀਡਿੰਗ ਵਾਲਾ।
ਹਾਂਜੀ ਹਾਂਜੀ, ਮੂੰਹੋਂ ਛੇ ਦੰਦ ਆ।
ਚੌਥਾ ਦਿਨ ਸੂਈ ਨੂੰ ਹੋ ਗਿਆ, ਆਪਣੇ ਘਰੇ ਸੂਈ ਹੈ, ਜੇਰ ਵਗੈਰਾ ਜਮਾ ਡਰਨਾ।
ਹਾਂਜੀ, ਆਪਣੇ ਘਰੇ ਸੀ। ਜੇਰ ਵਗੈਰਾ ਵੀਰੇ ਓਕੇ, ਗਾਰੰਟੀ ਆਪਣੇ ਕੋਲ ਵੀਡੀਓ ਵੀ ਹੈ।
ਠੀਕ ਹੈ, ਚੋਣ ਚਾਣ ਦੀ
ਚੋਣ ਚਵਾਈ ਆਪਾਂ ਬੱਚਾ ਲਾ ਕੇ ਦਿਖਾਵਾਂਗੇ ਬਾਈ, ਧਾਰ ਐ ਰੂ ਵਰਗੀ ਬੋਲੀ।
ਪਹਿਲਾਂ ਧਾਰਾ ਮਾਰ, ਫੇਰ ਆਪਾਂ ਤੋਰਾਂਗੇ ਇਹਨੂੰ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਪੂਰਾ ਝੱਟਦੀ ਆ, ਕਿਆ ਬਾਤਾਂ। ਤੇ ਪਸਮਾ ਦੇਖੋ, ਗਾਡਰ ਵਰਗਾ ਕੱਢਿਆ ਜਮਾ ਇਹਨੇ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਚੋਣ ਮੋਟਾ ਮੋਟਾ ਪੂਰਾ ਸਾਫ ਸੁਥਰਾ।
ਹਾਂ ਲੈ
ਤੇ ਮਗਰ ਸਾਜ ਵੀਰ ਧਾਰਾ ਮਾਰਦੀ।
ਸੋ ਚੋਣ ਵਗੈਰਾ ਦੀ ਪੂਰੀ ਇੱਕ ਨੰਬਰ ਆ ਤੇ ਚਾਰ ਬਾਈ ਚਾਰ ਲੇਵਾ, ਐਟ ਵਰਗਾ ਲੇਵਾ ਜਮਾ ਠੋਸ ਆ ਵਾਨਾ। ਤੇ ਦੁੱਧ ਅੰਦਾਜ਼ਾ ਇਹ ਕਿੱਥੇ ਚੱਲੂਗੀ ਬਾਈ ਜੀ ਇਹ?
ਵੀਰੇ ਦੁੱਧ ਹੁਣ ਦਸ ਤੋਂ ਗਿਆਰਾਂ ਲੀਟਰ ਬਿਲਕੁਲ ਰੈਡੀ ਹੈ।
ਦਸ ਲੀਟਰ ਮੇਰੇ ਨਾਲ ਹਾਜ਼ਰ ਆ।
ਮੈਂ ਕਿਹਾ ਕੰਡਾ ਲਿਆ ਵੇਖ ਲੈ, ਕੋਈ ਦਿੱਕਤ ਨਹੀਂ ਹੈ।
ਠੀਕ ਹੈ, ਧੋਰੀ ਬਾਹਰ ਨੂੰ। ਸੋ ਚੌਥਾ ਦਿਨ ਹੋ ਗਿਆ ਸੂਈ ਨੂੰ, ਬੱਚਾ ਲਾ ਕੇ ਆਪਾਂ ਧਾਰਾ ਮਾਰ ਕੇ ਦਿਖਾਤੇ। ਹੁਣ ਪਸਮਾ ਦੇਖੋ, ਚਵਾਈ ਇਹਦੀ ਹਜੇ ਹੋਣੀ ਆ। ਹੁਣ ਟਾਈਮ ਲਗਭਗ ਸਾਢੇ ਅੱਠ ਦਾ ਟਾਈਮ ਹੋਇਆ ਵਾ, ਪੌਣੇ ਅੱਠ, ਸਾਢੇ ਅੱਠ, ਪੌਣੇ ਅੱਠ ਦਾ। ਹੁਣ ਜੇ ਆਪਾਂ ਵੀਡੀਓ ਕਵਰ ਕਰਾਂਗੇ ਤੇ ਚੋਣ ਦਾ ਦੋ ਘੰਟੇ ਮੰਨ ਕੇ ਚਲੋ ਲੇਟ ਹੋ ਗਿਆ ਚਵਾਈ ਦੇ ਵਿੱਚ ਇਹ।
ਹਾਂਜੀ
ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਤੇ ਜਿੰਨਾ ਹਵਾਨਾ ਠੋਸ ਆ ਜਮਾ ਇਹਦਾ। ਤੇ ਦਸ ਲੀਟਰ ਦੁੱਧ ਨੈਟ ਹਾਜ਼ਰਾ, ਸੂਆ ਸੂਈ ਵੀ ਆ ਦੂਜਾ। ਇਹਦਾ ਅੰਦਾਜ਼ਾ ਲਾਈਏ ਕਿ ਕਿੱਥੇ ਚੱਲੂਗੀ ਇਹ?
ਬਾਈ, ਤੂੰ ਐ ਮੰਨਦਾ ਵੀ ਆਪਾਂ ਇਹ ਕਹਿੰਦੇ ਵੀ ਤੇਰਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਮੰਨ ਕੇ ਲੈ ਲਿਆ, ਆਪਾਂ ਇਹ ਨਹੀਂ ਕਹਿੰਦੇ ਪੰਦਰਾਂ ਮੰਨ ਲਏ, ਅਠਾਰਾਂ ਮੰਨ ਲਏ।
ਠੀਕ ਹੈ, ਵੀ ਬਾਰਾਂ ਤੋਂ ਬਾਹਰ ਬਾਹਰ ਹੈਗੀ ਆ।
ਹਾਂ ਵੀਰੇ, ਤੇਰਾਂ ਚੌਦਾਂ ਮੰਨੇ ਕਹਿਣ ਨੂੰ ਤਾਂ ਹੁਣ ਮੈਂ ਕਹਿ ਦੇਣਾ ਝੱਗ ਵਾਲਾ ਦੁੱਧ ਬਾਰਾਂ ਤੇਰਾਂ ਹੁਣੀ ਹੈਗਾ।
ਜੈ ਗੱਲ।
ਹਾਂ
ਤੇ ਅੱਗੇ ਜਿਹੜੀ ਤੀਜੇ ਨੰਬਰ ਤੇ ਬੈੜ ਗੱਭਣ ਦੇਖੀ ਜਾਂਦੇ ਆਪਾਂ,
ਇਹ ਵੀਰੇ ਦੂਜਾ
ਕੈ ਦਿਨ ਲੈਂਦੀ ਆ?
ਇਹ ਲੈ ਜੂ ਬਾਈ, ਹਜੇ ਪੰਜ ਛੇ ਦਿਨ ਮੇਰੇ ਹਿਸਾਬ ਨਾਲ ਇਹ ਵੀ ਲੈ ਜੂ ਆਰਾਮ ਨਾਲ।
ਪੰਜ ਛੇ ਕੁ ਦਿਨ ਸੂਣ ਚ ਇਹਦੇ ਬਾਕੀ ਪਏ ਆ ਹਨਾ।
ਹੂੰ
ਕਿੰਨੇ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਮੇਰੇ ਹਿਸਾਬ ਨਾਲ ਵੀ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਤਾਂ ਖੁੱਲਾ ਪਾਉ।
ਸੋਲਾਂ ਸਤਾਰਾਂ ਕਿਲੋ।
ਹਾਂ
ਤੋਰ ਦੇ ਬਾਹਰ ਨੂੰ, ਦਿਨ ਕੱਢਦੀ ਆ ਹਫਤਾ ਖੰਡ ਹਨਾ।
ਦਿਨ ਲੈ ਜੂ ਵੀਰੇ, ਪੰਜ ਸੱਤ ਦਿਨ ਤਾਂ ਬਾਕੀ।
ਸੋ ਹਫਤਾ ਬਾਕੀ ਦੁੱਧ ਸੋਲਾਂ ਦੀ ਐਵਰੇਜ ਚੱਲਣ ਵਾਲੀ ਵੈੜ ਹੈਗੀ ਆ ਤੇ ਕੱਦ ਕਾਠ ਬਹੁਤ ਜ਼ਿਆਦਾ ਆ, ਕਰੋਸ ਵੈੜ ਆ ਗਈ ਜਮਾ।
ਆਪਾਂ ਐਵੇਂ ਵੀਹ ਕਹਿ ਦਈਏ ਬਾਈ, ਬਾਈ ਕਹਿ ਦਈਏ, ਕੋਈ ਫਾਇਦਾ ਨਹੀਂ।
ਠੀਕ ਹੈ,
ਇੰਨਾ ਜਮਾ ਨਾਰਮਲ ਦੁੱਧ ਆਰਾਮਦਾਰੀ ਨਾਲ ਪਾ ਦੇ।
ਸੋ ਸੋਲਾਂ ਲੀਟਰ ਦੁੱਧ ਦੇ ਨਾਰਮਲ ਚੱਲਣ ਵਾਲੀ ਆਰਾਮ ਨਾਲ ਹੈਗੀ ਆ। ਤੇ ਬਾਕੀ ਪਲੀ ਪੁਲੀ ਬਹੁਤ ਆ, ਕੱਦ ਵੱਡ ਚੰਗਾ, ਸਾਫ ਸੁਥਰੀ ਵੈੜ ਆ। ਹਫਤਾ ਸੂਣ ਚ ਰਹਿ ਗਿਆ ਬਾਕੀ, ਥੋੜੀ ਜਰਸੀ ਟਾਈਪ ਚ ਆ ਗਈ ਇਹ। ਦੁੱਧ ਪਾਊਗੀ ਫੈਟ ਵਾਲਾ ਜਿੰਨਾ ਪਾਊਗੀ ਇਹ। ਸੋ ਦੇਖੋ ਕੱਦ ਕਾਠ ਵਗੈਰਾ ਤੇ ਲੇਵੇ ਵਾਲੇ ਪਾਸੋਂ ਪੂਰੀ ਸਾਫ ਸੁਥਰੀ ਆ। ਹਫਤਾ ਕੁ ਲਗਭਗ ਲੈ ਜੂਗੀ। ਤੇ ਵੀਰੇ ਚੌਥੇ ਨੰਬਰ ਜਿਹੜੀ ਜਰਸੀ ਵੈੜ ਦੇਖੀ ਨੇ ਆਪਾਂ, ਕਿਹੜਾ ਸੂਆ ਸੂਈ ਆ?
ਇਹ ਵੀ ਬਾਈ ਦੂਜੇ ਸੂਏ ਸੂਈ ਨੂੰ ਹੋ ਗਿਆ ਅੱਜ ਵੀ ਚੌਥਾ ਦਿਨ ਆ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ? ਆਪਣੇ ਘਰੇ ਸੂਈ ਆ?
ਨਹੀਂ ਵੀ ਸੂਈ ਸੋਈ ਲੈ।
ਠੀਕ ਹੈ, ਪਰ ਇਹ ਸ਼ੋਰ ਵੀ ਤਾਜ਼ੀ ਸੂਈ ਵੀ ਆ।
ਹਾਂ ਹਾਂ, ਗਾਰੰਟੀ ਆਪਣੀ ਉਹ ਗੱਲ ਦੀ ਤਾਂ।
ਠੀਕ ਹੈ, ਤੇ ਜੇਰ ਵਗੈਰਾ
ਹਾਂ ਜੇਰ ਵਗੈਰਾ ਓਕੇ ਵੀਰੇ, ਬਿਲਕੁਲ ਸਾਫ ਆ, ਜਦੋਂ ਬੈਠੀ ਐ ਪਾਣੀ ਵਰਗਾ ਡਾਲਾ ਜੀ।
ਤੇ ਦੁੱਧ ਹੁਣ ਕਿੰਨਾ?
ਦੁੱਧ ਵੀਰੇ ਹੁਣ ਦਸ ਤੋਂ ਗਿਆਰਾਂ ਲੀਟਰ ਤਿਆਰ।
ਠੀਕ ਹੈ, ਧਾਰਾ ਧੂਰਾ ਇੱਕ ਨੰਬਰ ਆ।
ਮੈਂ ਕਿਹਾ ਮਾਰ ਕੇ ਦਿਖਾਵਾਂਗੇ।
ਸੋ ਵੀਰੋ ਧਾਰਾਂ ਪੈਂਦੇ ਮਾਰ ਕੇ ਦਿਖਾਉਂਦੇ, ਬੱਚਾ ਲਾ ਕੇ ਆਪਾਂ ਪਸਮਾ ਕੇ ਦਿਖਾ ਦੀ। ਸੋ ਦੇਖੋ ਧਾਰਾਂ ਇਹਦੀਆਂ ਪੂਰੀਆਂ ਸਾਫ ਸੁਥਰੀਆਂ, ਬਾਕੀ ਨਿਆਣਾ ਪਾਉਣ ਦੀ ਵੀਰੇ ਲੋੜ ਨਹੀਂ ਕੋਈ ਹਨਾ।
ਪਾਲਾ ਭਾਵੇਂ ਨਾ ਪਾ, ਦੀ ਮਰਜ਼ੀ।
ਠੀਕ ਹੈ, ਮਗਰ ਥੋੜਾ ਜਿਹਾ ਮਾਰ ਦੇ ਧਾਰਾਂ। ਸੋ ਦੇਖੋ ਧਾਰਾਂ ਵਗੈਰਾ ਪੂਰੀਆਂ ਓਕੇ ਜਮਾਂ ਸਾਫ ਸੁਥਰੀਆਂ।
ਇੱਧਰ ਦੀ ਸਾਈਡ ਤੋਂ ਦਿਖਾ ਦੇ।
ਮਾਰ ਦੇ ਫਿਰ, ਮਾਰ ਦੇ, ਬਸ ਠੀਕ ਆ, ਓਕੇ। ਤੋਰ ਦੀ ਬਾਹਰ ਨੂੰ। ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ ਬੈੱਡ ਦਾ, ਸਾਫ ਸੁਥਰੀ ਆ, ਰਾਜੀ ਸਮੀ ਬੜੀ ਵੀ, ਪਰ ਕੱਦ ਜ਼ਰੂਰ ਦਰਮਿਆਨਾ ਕੱਦ ਆ ਗਿਆ ਇਹਦਾ, ਦਰਮਿਆਨੇ ਕੱਦ ਕਾਠ ਦੇ ਵਿੱਚ ਤੇ ਰੇਟ ਵੀ ਫਿਰ ਦਰਮਿਆਨਾ ਹੀ ਹੋਊ ਇਹਦਾ।
ਹਾਂ ਜਾਇਜ਼, ਬਿਲਕੁਲ ਜਾਇਜ਼ ਬਾਈ।
ਠੀਕ ਹੈ, ਸੋ ਜਰਸੀ ਆ ਗਈ ਮਧਰੀ ਗੋਡੀ ਦੀ ਤੇ ਪਲੀ ਵੀ ਬਹੁਤ ਆ। ਦੁੱਧ ਕਿੰਨਾ ਦੱਸਿਆ ਆਪਾਂ ਹਾਜ਼ਰਾ ਹੁਣ?
ਬਾਈ ਹੁਣ ਗਿਆਰਾਂ ਕਿਲੋ ਦੁੱਧ ਹਾਜ਼ਰ
ਅੰਦਾਜ਼ਾ ਵੀ ਚੱਲ ਜੂ ਤੇਰਾ ਜਦੋਂ ਦੇ
ਬਈ, ਪੰਦਰਾਂ ਮੰਨ ਕੇ ਲੈ ਲੈ, ਤਾਜੀ ਸੂਈ ਇਹਨਾਂ ਕਿਤੇ ਦੇਈ ਦਿੰਦੀ ਹੈ ਜਾਂ
ਜੈ ਗੱਲ ਆ ਜਾਵਾਂ। ਸੋ ਕਾਫੀ ਨਗ ਦਿਖਾ ਦੇ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਧੰਨਵਾਦ।